ਲਓ ਜੀ, ਕਰੋ ਅੱਜ ਦਾ ਵਿਊ ਚੈੱਕ। ਇਹ ਮਿਲੋ ਜੀ ਮੰਮੀ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਜੀ ਅਸੀਂ ਚਾਹ ਬਣਾਉਣ। ਸਾਡੇ ਆ ਗਈ ਜੀ ਛਾਵਾਂ, ਸਾਰੇ ਛਾਵਾਂ ਹੀ ਛਾਵਾਂ ਹੋ ਗਈ। ਬਸ ਕਾਕੂ ਔਰ ਕਾਕੂ ਦਾ ਡੈਡੀ ਕਹਿੰਦੇ ਚਾਹ ਬਣਾਓ ਜੀ। ਅੱਜ ਸਾਫ ਸਫਾਈ ਕਰੀ ਜੀ ਇੱਧਰ ਡੰਗੇ ਥੱਲੇ। ਬਹੁਤ ਦਿਨ ਦਾ ਉਹ ਹੋਇਆ ਵਾ ਤਾਂ ਸੁੱਚ ਲਾਈਟ। ਜਦ ਦੇ ਵਿਆਹ ਨੂੰ ਗਏ ਜੀ, ਨਾ ਸਾਫ ਸਫਾਈ। ਸਾਹਮਣੇ ਦੇਖੋ ਜੀ, ਬੈੱਡ ਪਰ ਧੋਣੇ ਵਾਲੇ ਕੱਪੜਿਆਂ ਦਾ ਢੇਰ। ਬਹੁਤ ਬੁਰਾ ਹਾਲ ਹੈ ਜੀ, ਖਲਾਰਾ ਹੀ ਖਲਾਰਾ। ਥੋੜਾ ਬਹੁਤਾ ਸਮੇਟਿਆ, ਹੁਣ ਮਸ਼ੀਨ ਲੱਗੂਗੀ, ਫਿਰ ਕੱਪੜੇ ਧੋਊਂਗੇ ਜੀ। ਹਜੇ ਤਾਂ ਕੁਝ ਨਹੀਂ ਸੁੱਝਦਾ ਵੀ ਕਿਆ ਕਰੀਏ, ਜਿੱਧਰ ਦੇਖਦੇ ਖਲਾਰਾ ਹੀ ਖਲਾਰਾ ਆ ਸਾਡੇ। ਹਜੇ ਲੱਗੇ ਹੌਲੀ ਹੌਲੀ ਸਮੇਟਣ ਜੀ। ਆ ਜਾਓ, ਚਾਹ ਪੀ ਲਓ, ਗਰਮ ਗਰਮ ਚਾਹ ਬਣਾਈ ਆ। ਇੱਕ ਠੰਡ ਹੋ ਗਈ ਜੀ, ਦਿਨ ਛੋਟੇ ਹੋ ਗਏ। ਇੱਕ ਆਏ ਵੀ ਹੁਣੀ ਆ ਪੰਜਾਬ ਤੇ, ਅਸੀਂ ਕੱਲ ਪਰਸੋਂ ਹੀ ਪਹੁੰਚੇ ਆ, ਲੇਟ ਪਹੁੰਚੇ ਬਹੁਤ, ਤਾਂ ਕਰਕੇ ਸਾਰਾ ਹੀ ਕੰਮ ਖਰਾਬ ਹੋ ਗਿਆ ਜੀ ਸਾਡਾ। ਹੋਰ ਜੀ?
ਮਿਸਤਰੀ ਕੋਲ ਜਾਇਆ।
ਆਪਣੇ ਆਪ ਸਤਿ ਸ਼੍ਰੀ ਅਕਾਲ ਬੁਲਾ।
ਮੈਂ ਸ੍ਰੀ ਅਕਾਲ ਬੰਨਿਆ ਕੁਛ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦੇ ਮੈਂ ਲਿਬੜਿਆ ਸਾਫ ਸਫਾਈ।
ਮੈਂ ਲੱਗਿਆ ਵਾ ਅੱਜ ਕੱਲ ਸਾਫ ਸਫਾਈ ਕਰਨ ਘਰਾਂ ਦੀ। ਬਾ ਫਿਰ ਲਿਬੜ ਲਬੜਾਈ ਬਹੁਤ ਹੋ ਰਹੀ ਹੈ।
ਚਲੋ, ਸਾਫ ਸਫਾਈ ਵੀ ਜ਼ਰੂਰੀ ਆ, ਕਰਨੀ ਪੈਂਦੀ, ਕਿਆ ਕਰੀਏ। ਆ ਜਾਓ ਜੀ, ਚਾਹ ਪੀ ਲਓ, ਨਾਲ ਮੱਕੀ ਦੀ ਰੋਟੀ ਖਾ ਲਓ ਜੀ ਚੋਪੜ ਕੇ ਗਰਮ ਗਰਮ ਨੂਣ ਮਿਰਚ ਨਾਲ, ਨਾਲ ਚਾਹ ਦਾ ਕੱਪ।
ਮਿਸਤਰੀ ਕੋਲ ਜਾਇਆ ਹੁਣ।
ਇਹ ਦੇਖੋ ਜੀ, ਸਾਫ ਸਫਾਈ ਕਰੀ ਅੱਜ। ਇਹ ਮਿਲੋ ਆਪਣੇ ਦੁੱਗੂ ਨਾਲ, ਬੜਾ ਹੋ ਗਿਆ ਬਹੁਤ। ਮੈਂ ਦੁੱਗੂ ਭਾਈ।